ਲਗੀ ਹੈ ਕੀ ਹੈਗਾ ਸਾਰਾ ਇਹ 4 ਕਵੇ ਅੱਗ ਲੱਗੀ ਹੈ ਜੀ ਆਟੋਮੈਟਿਕ ਲੱਗੀ ਹੈ ਜੀ ਉੱਥੇ ਪੂਰੇ ਆੜੇ ਤੇ ਅੱਗ ਵੱਦੀ ਵੱਦੀ ਗਈ ਹੈ ਇੱਥੇ ਖੜੇ ਫਾਇਰ ਜਿਹੜਾ ਫੋਨ ਕਰਤਾ ਉੱਥੋਂ 4 ਗੱਡੀਆਂ ਆ ਗਈਆਂ ਸੀਗੀਆਂ ਉਸ ਤੋਂ ਬਾਅਦ ਗੱਡੀਆਂ ਨੇ ਅੱਗ ਬੁਝਾ ਦਿੱਤੀ ਹੈ ਅੰਟਾ ਕਾ ਅੱਗ ਲੱਗੀ ਹੈ ਪੂਰੀ ਕੀ ਗੱਲ ਕਰੀਏ ਕੀ ਕਿਹੜੀ ਜਗ੍ਹਾ ਜਿਹੜੀ ਤੇ ਅੱਗ ਲੱਗੀ ਹੈ ਕਿਆ ਬਾਹਰ ਰੋਡ ਤੇ ਹੀ ਕਮਰ ਕਲੋਨੀ ਵਾਲੇ ਦਾ ਟੋਪਾ ਉੱਥੇ ਰੱਖੀ ਹੋਈ ਆ ਕਿ ਇਹ ਜੀ ਵੀਰ ਤੁਸੀਂ ਹੈਗੇ ਨੇ ਵੀ ਦੇ ਵੀਰ ਤੁਸੀਂ ਹਮੇਸ਼ਾ ਹੀ ਰਹੇ ਆ ਇਸ ਤੇ ਮਾਰਟੀ ਰਹਿੰਦੇ ਆ ਇਸ ਰਾਸਤਾ ਦੇ ਆਲੇ-ਦੁਆਲੇ ਬਾਕੀ ਜਿਹੜਾ ਘਰਾਂ ਦੇ ਵਿੱਚ ਮਾੜਾ ਮੁੱਟੇ ਅੱਗ ਦੇ ਨਾਲ ਬੜਾ ਬਹੁਤਾ ਨੁਕਸਾਨ ਹੋ ਗਿਆ। ਜਾਨਦਾਰ ਨੁਕਸਾਨ ਹੋਇਆ ਹੋਊਗਾ? ਹਾਂਜੀ ਹਾਂਜੀ ਜਾਨਵਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਕੀ ਕਰਨ ਕੀ ਮੰਨਦੇ ਹੋ ਤੁਸੀਂ ਅੱਗ ਨੂੰ ਕਿਉਂ ਪਈ? ਸਾਰਨ ਦਾ ਕੋਈ ਨਹੀਂ ਆਇਆ ਉਹ ਕੂੜੇ ਦੇ ਢੇਰ ਤੋਂ ਅੱਗ ਵੱਧਦੀ ਵੱਧਦੀ ਗਈ ਹੈ ਜੀ ਹਾਂ। ਸਾਰਨ ਕੋਈ ਨਹੀਂ ਹੈ ਜਿੱਥੇ ਨੇੜੇ ਤੇ ਨਹੀਂ ਹੈ। ਨਹੀਂ ਨਹੀਂ ਜੀ ਮੈਂ ਤਾਂ ਮੈਂ ਜਦੋਂ ਤੇਸਾ ਮੰਡੀ ਦੇ ਵਿੱਚ ਆਇਆ ਰਿਹਾ ਸੀ ਮੰਡੀ ਦੇ ਵਿੱਚ। ਉਨੇ ਉਹ ਦੇਖ ਲਿਆ ਇੱਥੇ ਨਾਲ ਦੇ ਮੁੰਡਿਆਂ ਨੂੰ ਹੁਣ ਦੱਸਦਾ ਜੀ ਕਿਹੜਾ ਗੂੜ ਦਾ ਢੇਰ ਲੱਗਿਆ ਜਾਇਜਮਾਨ ਦੇ ਸੜਕ 'ਤੇ ਲੱਗਿਆ ਹੈ ਜਣਾ ਬਹੁਤ ਜਿੰਦ ਜਾਈਏ ਤਾਂ ਗਲਤ ਗੱਲ ਹੈ ਇੱਥੇ ਨਹੀਂ ਲਾਉਣਾ ਚਾਹੀਦਾ ਜੀ ਇੱਥੇ ਬਹੁਤ ਐਕਸੀਡੈਂਟ ਹੋਣ ਦਾ ਕਾਰਨ ਵੀ ਹੈਗਾ ਨਹੀਂ ਇੱਥੇ ਠੀਕ ਹਾਂਜੀ ਤੇ ਅੱਜ ਜੋ ਅੱਗ ਲੱਗੀ ਆ ਕਿੰਨੇ ਕ ਬੇਦੀ ਘਟਨਾ ਕੀ ਹੈਗਾ ਸਾਰਾ ਇਹ ਘਟਨਾ ਜੀ 3:55 ਦੇ ਮਿੰਟ ਤੇ ਸਾਨੂੰ ਕਾਲ ਆਈ ਸੀ ਜੀ ਕਿ ਇੱਥੇ ਅੱਗ ਲੱਗੀ ਹੋਈ ਆ ਤੇ ਫਿਰ ਅਸੀਂ ਤੁਰੰਤ ਪਹੁੰਚੇ ਇੱਥੇ ਆ ਕੇ ਅਸੀਂ ਅੱਗ ਨੂੰ ਕੰਟਰੋਲ ਕੀਤਾ ਤਿੰਨ ਚਾਰ ਗੱਡੀਆਂ ਲਾਤੀਆਂ ਜੀ ਇੱਥੇ ਸਾਡੀਆਂ ਤਕੀਂ ਲੱਗ ਰਹੀਆਂ 2 ਘੰਟੇ ਹੋ ਗਏ ਅੱਗ ਲੱਗੀ ਚਾਰ ਘੰਟੀਆਂ ਲੱਗੀਆਂ ਜੀ ਹੁਣ ਤੱਕ ਤੇ ਅੱਗ ਲੱਗੀ ਕਿੱਥੇ ਐਗਜ਼ੈਕਟ ਜਗ੍ਹਾ ਜੀ ਐਗਜ਼ੈਕਟ ਇਹ ਜੀ ਆਪਣੇ ਚਾਵਾਂ ਰੋਡ ਆ ਜੀ ਜਿਹੜਾ ਆਪਣੇ ਬੀਜੇ ਜਾਂਦਾ ਵਾ ਉਸ ਰੋਡ ਦੇ ਉੱਤੇ ਟੋਬਾ ਉਹਦੇ ਉੱਤੇ ਲੱਗੀ ਆ ਜੀ ਅੱਗ ਕਾਰਨ ਕੀ ਮੰਨਦੇ ਹੋ ਅੱਗ ਦਾ ਕਾਰਨ ਜੀ ਜਿਵੇਂ ਆਪਣੇ ਕੂੜਾ ਪਿਆ ਕੋਈ ਧਰਮ ਕੁਛ ਨਾ ਕੁਛ ਚੀਜ਼ ਕੋਈ ਛਿੱਟੀ ਹੋਈ ਆ ਉਹਦੇ ਨਾਲੇ ਲੱਗ ਸਕਦੀ ਆ ਤੇ ਕੀ ਲੱਗਦਾ ਕੋਈ ਜੀਵਾਂ ਦੂਆ ਦਾ ਕੋਈ ਨੁਕਸਾਨ ਆਇਆ ਹੋਊਗਾ ਹੋ ਸਕਦਾ ਜੀ ਵਿੱਚ ਟੋਬਾ ਵਾ ਰਹਿ ਸਕਦੇ ਨੇ ਕੋਈ ਨਾ ਕੋਈ ਹੋ ਸਕਦਾ ਪਰ ਦੇਖਣ ਨੂੰ ਤਾਂ ਸਾਨੂੰ ਮਿਲਿਆ ਨਹੀਂ ਕੋਈ ਅਸੀਂ ਵਿੱਚ ਵੜ ਕੇ ਅੱਗ ਬੁਝਾਈ ਆ ਕਿ ਕੋਈ ਨੁਕਸਾਨ ਹੋਇਆ ਜਿਵੇਂ ਕਿ ਫੋਜੇ ਵੀ ਆ ਕੇ ਛੋਟੀ ਛੋਟੀ ਕਿੰਨਾ ਕੁ ਟਾਈਮ ਲੱਗੂ ਜੇ ਅਜੇ ਸਾਨੂੰ ਲੱਗੇ ਜਾਣਾ ਜਿੱਦਾਂ ਪੌਣਾ ਘੰਟਾ ਹੋਰ ਅਜੇ ਕੱਟੋ ਕਿੰਨੇ ਘੰਟਿਆਂ ਤੋਂ ਲੱਗੇ ਆ ਅਸੀਂ 2 ਘੰਟਿਆਂ ਤੋਂ ਲੱਗੇ ਹੋਏ ਆਂ ਜੀ ਬਾਰੋਂ ਕੀ ਲਗਾਈਆ ਬੁਲੇ ਬਾਰੋਂ ਗੱਡੀ ਖੰਨੇ ਤੋਂ ਮਗਾਈਆ ਜੀ ਅਸੀਂ ਅਮਰਜੈਂਸੀ ਦੋ ਗੱਡੀਆਂ ਇੱਕ ਸਮਰਾਲੇ ਤੋਂ ਲੱਗੀਆਂ ਹੋਈਆਂ ਸੀਗੀਆਂ ਜੀ ਇੱਕ ਗੱਡੀ 'ਚ ਖੰਨੇ ਤੋਂ ਲਗਾਈਆ ਜੀ ਲੱਗੀ ਹੈ ਕੀ ਹੈਗਾ ਸਾਰਾ ਇਹ ਚਾਰ ਕਵੇ ਅੱਗ ਲੱਗੀ ਈ ਆਟੋਮੈਟਿਕ ਲੱਗੀ ਈ ਉੱਥੇ ਕੂੜੇ ਵਾਲੇ ਤੇ ਅੱਗ ਵੱਧਦੀ ਵੱਧ ਗਈ ਈ ਇੱਥੇ ਖੜੇ ਸੈਰਗੇ ਜਿਹੜਾ ਫੋਨ ਕਰਤਾ ਉੱਥੋਂ ਚਾਰ ਗੱਡੀਆਂ ਆ ਗਈਆਂ ਸੀਗੀ ਉਸ ਤੋਂ ਬਾਅਦ ਗੱਡੀਆਂ ਨੇ ਅੱਗ ਬੁਝਾ ਦਿੱਤੀ ਈ ਘੰਟਾ ਕੱਗ ਲੱਗੀ ਈ ਪੂਰੀ ਕੀ ਗੱਲ ਕਰੀਏ ਕੀ ਕਿਹੜੀ ਜਗ੍ਹਾ ਜਿਹੜੀ ਤੇ ਅੱਗ ਲੱਗੀ? ਚਾਹਵਾ ਰੋਡ ਤੇ ਹੀ ਕਮਲ ਕਲੋਨੀ ਵਾਲੇ ਦਾ ਕੋਠਾ ਉੱਥੇ ਲੱਗੀ ਈ ਅ ਇਹ ਜੀ ਵੀਰਾਂ ਤੋਂ ਵੀ ਹੈਗੇ ਨੇ ਵੀ ਦੇਖਿਆ ਆਪ ਵੀ ਸਮਝੀ ਰਹੇ ਆ ਬਸ ਹੀ ਰਹਿੰਦੇ ਆ ਇਸ ਰਸਤਾ ਦੇ ਆਲੇ-ਦੁਆਲੇ ਬਾਕੀ ਜਿਹੜਾ ਘਰਾਂ ਦੇ ਵਿੱਚ ਮਾੜਾ-ਮੋਟਾ ਅੱਗ ਦੇ ਨਾਲ ਬਹੁਤ ਬਹੁਤ ਨੁਕਸਾਨ ਹੋ ਗਿਆ ਜੀ ਜਾਨਵਰਾਂ ਨੂੰ ਨੁਕਸਾਨ ਹੋਇਆ ਹੋਊਗਾ ਹਾਂਜੀ ਹਾਂਜੀ ਜਾਨਵਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਕੀ ਕਾਰਨ ਕੀ ਮੰਨਦੇ ਹੋ ਤੁਸੀਂ ਆਪਣੇ ਪਿੰਡ ਦੇ ਜਾਨਵਰਾਂ ਦਾ ਕੋਸ਼ਿਸ਼ ਕੀਤੀ ਉਹ ਕੂੜੇ ਦੇ ਢੇਰ ਤੋਂ ਅੱਗ ਵੱਧਦੀ ਵੱਧ ਗਈ ਹੈ ਜੀ ہاں ਕਾਰਨ ਕੀ ਹੈ ਜਿੱਥੇ ਢੇਰ ਤੇ ਨਹੀਂ ਨਹੀਂ ਜੀ ਮੈਂ ਤਾਂ ਮੈਂ ਤਾਂ ਜਦੋਂ ਮੰਡੀ ਦੇ ਵਿੱਚ ਆਇਆ ਰਿਹਾ ਸੀਗਾ ਮੰਡੀ ਦੇ ਵਿੱਚ ਉਹਨੇ ਉਹਨੇ ਦੇਖ ਲਿਆ ਇੱਥੇ ਨਾਲ ਦੇ ਮੁੰਡਿਆਂ ਨੂੰ ਹੁਣ ਦੱਸਦਾ ਜੀ ਕਿਹੜਾ ਗੂੜ ਦਾ ਢੇਰ ਲੱਗਾ ਜਾਇਜ਼ ਮੁੰਡੇ ਸੜਕ 'ਤੇ ਲੱਗੇ ਆਇਆ ਹੈ ਜਿਹੜਾ ਬਹੁਤ ਜਿੰਨੇ ਜਾਇਜ਼ ਆਈਏ ਤਾਂ ਗੱਲ ਕਰ ਲਈ ਇੱਥੇ ਨਹੀਂ ਲਾਉਣਾ ਚਾਹੀਦਾ ਇੱਥੇ ਬਹੁਤ ਐਕਸੀਡੈਂਟ ਹੋਣ ਦਾ ਕਾਰਨ ਵੀ ਹੈਗਾ ਨਹੀਂ ਇੱਥੇ ਠੀਕ ਹਾਂਜੀ ਤੇ ਅੱਜ ਜੋ ਅੱਗ ਲੱਗੀ ਆ ਕਿੰਨੇ ਕ ਬੇਦੀ ਘਟਨਾ ਕੀ ਹੈਗਾ ਸਾਰਾ ਤੇ ਘਟਨਾ ਦੀ 3:55 ਦੇ ਮਿੰਟ ਤੇ ਸਾਨੂੰ ਕਾਲ ਆਈ ਸੀ ਵੀ ਇੱਥੇ ਅੱਗ ਲੱਗੀ ਹੋਈ ਆ ਤੇ ਫਿਰ ਅਸੀਂ ਤੁਰੰਤ ਪਹੁੰਚੇ ਇੱਥੇ ਆ ਕੇ ਅਸੀਂ ਅੱਗ ਨੂੰ ਕੰਟਰੋਲ ਕੀਤਾ ਤਿੰਨ ਚਾਰ ਗੱਡੀਆਂ ਲੱਤੀਆਂ ਜੀ ਇੱਥੇ ਸਾਡੀਆਂ ਜੀਆਂ ਲੱਗ ਰਹੀਆਂ 2 ਘੰਟੇ ਹੋ ਗਏ ਅੱਗ ਲੱਗੀ ਹੋਈ ਆਆਂ ਗੱਡੀਆਂ ਕਿੰਨੀਆਂ ਲੱਗੀਆਂ ਚਾਰ ਗੱਡੀਆਂ ਲੱਗੀਆਂ ਜੀ ਹੁਣ ਤੱਕ ਤੇ ਅੱਗ ਲੱਗੀ ਕਿੱਥੇ ਐਗਜੈਕਟ ਜਗ੍ਹਾ ਤੇ ਐਗਜੈਕਟ ਇਹ ਜੀ ਆਪਣੇ ਕਿਆਵਾ ਰੋੜਾ ਜੀ ਜਿਹੜਾ ਆਪਣੇ ਬੀਜੇ ਜਾਂਦਾ ਵਾ ਉਸ ਰੋੜ ਦੇ ਉੱਤੇ ਟੋਬਾ ਉਹਦੇ ਉੱਤੇ ਲੱਗੀ ਹੈ ਜੀ ਅੱਜ ਕਾਰਨ ਕੀ ਮੰਨਦੇ ਹੋ ਕਾਰਨ ਜੀ ਜਿਵੇਂ ਆਪਣੇ ਕੂੜਾ ਪਿਆ ਕੋਈ ਧਰਮ ਕੁਛ ਨਾ ਕੁਛ ਚੀਜ਼ ਕੁਛ ਛਿੱਤੀ ਹੋਈ ਉਹਦੇ ਨਾਲੇ ਲੱਗ ਸਕਦੀ ਹੈ ਤੇ ਕੀ ਲੱਗਦਾ ਫਿਰ ਜੀ ਜੰਦੂਆਂ ਦਾ ਵੀ ਨੁਕਸਾਨ ਹੋਇਆ ਹੋਊਗਾ ਹੋ ਸਕਦਾ ਜੀ ਵਿੱਚ ਟੋਬਾ ਵਾ ਰਹਿ ਸਕਦੇ ਨੇ ਕੋਈ ਨਾ ਕੋਈ ਹੋ ਸਕਦਾ ਪਰ ਦੇਖਣ ਨੂੰ ਤਾਂ ਸਾਨੂੰ ਮਿਲਿਆ ਨਹੀਂ ਕੋਈ ਅਸੀਂ ਵਿੱਚ ਵੜ ਕੇ ਅੱਗ ਬੁਝਾਈ ਆ ਕਿ ਕੋਈ ਨੁਕਸਾਨ ਹੋਇਆ ਜਿਵੇਂ ਤੁਸੀਂ ਹਜੇ ਵੀ ਆ ਕੇ ਛੋਟੀ ਛੋਟੀ ਕਿੰਨਾ ਕ ਟਾਈਮ ਲੱਗੂ ਜੇ ਹਜੇ ਸਾਨੂੰ ਲੱਗੇ ਜਾਣਾ ਜਿੱਦਾਂ ਪੌਣਾ ਘੰਟਾ ਹੋਰ ਅਜੇ ਕੱਟੋ ਕਿ ਕਿੰਨੇ ਘੰਟਿਆਂ ਤੋਂ ਲੱਗੇ ਹਨ ਅਜੇ 2 ਘੰਟਿਆਂ ਤੋਂ ਲੱਗੇ ਹੋਏ ਆਂ ਜੀ ਮਾਰੋ ਕੀ ਮੰਗਾਇਆ ਸੀ ਬਾਹਰੋਂ ਗੱਡੀ ਖੰਨੇ ਤੋਂ ਮੰਗਾਈ ਆ ਜੀ ਅਸੀਂ ਐਮਰਜੈਂਸੀ ਦੋ ਗੱਡੀਆਂ ਇੱਥੇ ਸਮਰਾਲੇ ਤੋਂ ਲੱਗੀਆਂ ਹੋਈਆਂ ਸੀ ਜੀ ਇੱਕ ਗੱਡੀ ਖੰਨੇ ਤੋਂ ਲਵਾਈ ਆ ਜੀ